ਜੀ ਸਰ, ਸਰ, ਅੱਜ ਦੀ ਪ੍ਰੈਸ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 23 ਨਵੰਬਰ ਨੂੰ ਦੀਨਾ ਕਾਂਗੜ ਵਿਖੇ, ਜਿੱਥੇ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ, ਉੱਥੇ ਅਸੀਂ 350ਵਾਂ ਦਿਨ, 350 ਸਾਲਾ ਦਿਨ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੀ ਮਨਾ ਰਹੇ ਹਾਂ। ਸਾਰੇ ਇੰਡੀਆ ਦੇ ਵਿੱਚ ਮਨਾ ਰਹੇ ਹੈ, ਬਹੁਤ ਅੱਛੀ ਗੱਲ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਉਹ ਜਨੇਊ ਨਹੀਂ ਸੀ ਪਹਿਨਦੇ, ਪਰ ਔਰੰਗਜ਼ੇਬ ਸਵਾ ਮਣ ਜਨੇਊ ਜਿੰਨਾ ਚਿਰ ਉਹਨੂੰ ਪੇਸ਼ ਨਹੀਂ ਸੀ ਕਰਦੇ ਤੋਲ ਕੇ, ਉਨਾ ਚਿਰ ਰੋਟੀ ਨਹੀਂ ਸੀ ਖਾਂਦਾ ਹੈਗਾ। ਤੇ ਉਸ ਕਰਕੇ, ਮਨੁੱਖਤਾ ਦੇ ਕਰਕੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਦਿੱਤੀ ਤੇ ਉਹ ਸਾਰੀ ਦੁਨੀਆ ਦੇ ਵਿੱਚ ਮਨਾਈ ਜਾਂਦੀ ਹੈ। ਚਾਹੁੰਦੇ ਹੈ ਕਿ ਸਾਡੇ ਨਾਲ ਜੇ ਨੌਵੇਂ ਪਾਤਸ਼ਾਹ ਨੇ ਇੰਨੀ ਸ਼ਹਾਦਤ ਦੇਤੀ ਤੇ ਫੇਰ 1966 ਦੇ ਵਿੱਚ ਜਿਹੜੀ ਤਬਦੀਲੀ ਕੀਤੀ ਪੰਜਾਬ ਦੀ, ਸਾਡੇ ਸਾਰੇ ਇਲਾਕੇ ਹਿਮਾਚਲ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਦੇ ਦਿੱਤੇ। ਫੇਰ ਬਹੁਤ ਹੁਣ ਦੇਖੋ ਝੋਨੇ ਦਾ ਭਾਅ ਕਿੰਨਾ ਹੋਇਆ ਹੋਇਆ, ਇੱਥੇ ਤਾਂ ਬਹੁਤ ਥੋੜ੍ਹਾ ਹੈਗਾ ਤੇ 2 ਗੁਣਾ 3 ਗੁਣਾ ਪਾਕਿਸਤਾਨ ਦੇ ਵਿੱਚ ਹੈ। ਅਸੀਂ ਕਹਿੰਦੇ ਹਾਂ ਬਾਰਡਰ ਖੋਲ੍ਹੋ, ਉੱਥੇ ਤੁਹਾਨੂੰ ਲਾਲਿਆਂ ਨੂੰ ਵੀ ਬਹੁਤ ਪੈਸਾ ਆਊਗਾ, ਸਿਰਫ ਸਿੱਖਾਂ ਨੂੰ ਨਹੀਂ ਆਊਗਾ। ਜ਼ਿਮੀਂਦਾਰ ਲੁੱਟਿਆ ਹੋਇਆ ਫਲੱਡ ਤੋਂ ਬਾਅਦ ਉਹ ਉੱਤੇ ਉੱਠ ਪਊਗਾ। ਜੇ ਬਾਰਡਰ ਖੁੱਲ੍ਹ ਜੇ ਤੇ ਸਾਡਾ ਝੋਨਾ ਉੱਧਰਲੇ ਪਾਸੇ ਇਰਾਕ, ਈਰਾਨ, ਉੱਧਰਲੇ ਪਾਸੇ ਮੁਸਲਮਾਨ ਦੇਸ਼ਾਂ 'ਚ ਚਲਿਆ ਜਾਵੇ। ਤੇ ਇਹ ਇੱਕ ਬਾਰਡਰ ਇਰਾਕ ਦੇ ਵਿੱਚ ਇੰਡੀਆ ਖੋਲ੍ਹਣਾ ਚਾਹੁੰਦਾ ਹੈ, ਚਬਾਰ ਦਾ ਪੋਰਟ ਹੈ ਜਿਹੜੀ ਬੰਦਰਗਾਹ। ਹੁਣ ਈਰਾਨ ਦੇ ਵਿੱਚ ਬਾਰਡਰ ਖੋਲ੍ਹਣ ਦਾ ਕੀ ਮਤਲਬ ਹੈ ਕਿ ਅਸੀਂ ਅਫਗਾਨਿਸਤਾਨ, ਈਰਾਨ, ਇਰਾਕ ਦੇ ਨਾਲ ਉੱਥੋਂ ਟਰੇਡ ਕਰਿਆ ਕਰਾਂਗੇ, ਜਦੋਂ ਘਰ ਦੇ ਵਿੱਚ ਤਾਂ ਗੰਗਾ ਵਗਦੀ ਹੈ ਇਹ ਵਾਹ ਕੇ। ਸਾਡੀ ਗੱਲ ਨਹੀਂ। ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਰੌਲਾ ਪਾਤਾ, ਉਹਨਾਂ ਦੀ ਸੈਨੇਟ ਖਤਮ ਕਰਤੀ। ਫਿਰ ਰੋਜ਼ ਕੋਈ ਨਾ ਕੋਈ ਸ਼ੈਤਾਨੀ ਹੁੰਦੀ ਰਹਿੰਦੀ ਹੈ। ਅਸੀਂ ਕਹਿੰਦੇ ਹਾਂ ਕਿ ਚੰਡੀਗੜ੍ਹ ਪੰਜਾਬ ਦਾ, ਚੰਡੀਗੜ੍ਹ ਸਾਨੂੰ ਦਿਓ। ਤੇ ਵੀ ਫਿਰ 23 ਤਰੀਕ ਨੂੰ ਉੱਥੇ ਬਹੁਤ ਵੱਡਾ ਇਹ ਜਲਸਾ ਕਰ ਰਹੀ ਹੈ ਤੇ ਸਾਰਿਆਂ ਨੂੰ ਅਸੀਂ ਸੱਦਾ ਪੱਤਰ ਦਿੰਦੇ ਹਾਂ ਕਿ ਉੱਥੇ ਤੁਸੀਂ ਪਹੁੰਚੋ ਤੇ ਆਪਾਂ ਵੱਡਾ ਇਜਲਾਸ ਕਰਕੇ ਸਾਰੀ ਦੁਨੀਆ ਨੂੰ ਦਿਖਾਈਏ ਕਿ ਅਸੀਂ ਜਿਉਂਦੇ ਜਾਗਦੇ ਹੈਗੇ ਹਾਂ, ਅਸੀਂ ਮਰੇ ਨਹੀਂ ਹੈ, ਸਾਡੀ ਆਵਾਜ਼ ਹੈਗੀ ਹੈ।
ਤੇ ਅਸੀਂ ਸਰੈਂਡਰ ਨਹੀਂ ਕੀਤਾ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਹੁਣ ਗੱਲਾਂ ਮੈਨੂੰ ਪੁੱਛਣੀਆਂ ਪੁੱਛ ਸਕਦੇ ਹੋ। ਜਾਵੇ, ਮੇਰਾ ਮਤਲਬ ਅਸੀਂ ਜਾਣ ਜੋਗੇ ਹੋ ਜਾਈਏ, ਤੁਸੀਂ ਵੀ ਜਾਣ ਜੋਗੇ ਹੋਵੋ, ਬਾਰਡਰ ਵੀ ਖੁੱਲ੍ਹ ਜੇ, ਜਿਹੜੇ ਤੁਹਾਡੀ ਟ੍ਰੇਡ ਉੱਧਰ ਵੀ ਚੱਲੇ, ਇੱਧਰ ਵੀ ਚੱਲੇ, ਆਵਾਜਾਈ ਹੋਵੇ।
ਤੇ ਜਿਹੜੇ ਆਪਣੀ ਅਕਾਲੀ ਦਲ ਦੇ ਵਿੱਚ ਇੰਨੀਆਂ ਪਾਰਟੀਆਂ ਹੋਣ ਦਾ ਕਾਰਨ ਕੀ ਕਿ ਵੱਖ-ਵੱਖ ਜਗ੍ਹਾ ਜਿਹੜੀਆਂ ਬਣਾਈਆਂ ਜਾਂਦੀਆਂ ਨੇ, ਕੀ ਗੱਲ ਇਹ ਇਕਜੁੱਟ ਨਹੀਂ ਹੋ ਸਕਦੀ?
ਇਹ ਹੋ ਸਕਦੀ ਹੈ, ਜੇ ਮੈਂ ਕਹਿੰਦਾ ਕਿ ਆਪਾਂ ਇਕੱਠੇ ਹੋ ਕੇ ਅਗਲੇ ਇਲੈਕਸ਼ਨ ਲੜੀਏ ਤੇ ਸਾਰਿਆਂ ਨੂੰ ਇਕੱਠਾ ਕਰ ਸਕਦੇ ਹਾਂ ਆਪਾਂ।